ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾ ਰਹੇ ਹਾਂ ਨਿਊ ਰੈਸਪੀ। ਇਹ ਮੇਰੇ ਕੋਲ ਹੈਗਾ ਜੀ ਜੀਰਾ ਤੇ ਸੌਂਫ। ਇੱਕ ਚਮਚਾ ਆਪਾਂ ਜੀਰੇ ਦਾ ਲਿਆ ਤੇ ਇੱਕ ਲਿਆ ਆਪਾਂ ਸੌਂਫ ਦਾ। ਇਹਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਖੱਟੀ ਮਿੱਠੀ ਇਮਲੀ। ਇਮਲੀ ਆਪਾਂ ਭਿਉਂਤੀ ਸੀਗੀ, ਇਹਨੂੰ ਹੁਣ ਆਪਾਂ ਪਲਪ ਕੱਢ ਦਾਂਗੇ ਵਿੱਚੋਂ, ਪੁਣ ਲਾਂਗੇ ਮਤਲਬ ਪਾਣੀ। ਸੌਂਫ ਤੇ ਆਪਾਂ ਜੀਰੇ ਨੂੰ ਹਲਕਾ ਜਿਹਾ ਭੁੰਨ ਲਈਏ। ਇਮਲੀ ਦੀ ਲੋੜ ਪੈਂਦੀ ਰਹਿੰਦੀ ਹੈ ਜੀ ਘਰੇ। ਆਪਣੇ ਕੋਲ ਇਮਲੀ ਪਈ ਸੀ, ਮੈਂ ਕਿਹਾ ਬਣਾ ਕੇ ਰੱਖ ਲੈਂਦੇ ਹਾਂ, ਕੋਈ ਰੈਸਪੀ ਬਣ ਜਾਂਦੀ ਹੈ। ਆਪਾਂ ਨੂੰ ਇਹਦੇ ਵਿੱਚ ਮਸਾਲੇ ਚਾਹੀਦੇ ਜੀ, ਨਮਕ, ਦੇਗੀ ਮਿਰਚ ਤੇ ਕਸ਼ਮੀਰੀ ਮਿਰਚ। ਕਸ਼ਮੀਰੀ ਮਿਰਚ ਕਲਰ ਲਈ, ਦੇਗੀ ਮਿਰਚ ਥੋੜਾ ਜਿਹਾ ਤਿੱਖਾ। ਕਸ਼ਮੀਰੀ ਮਿਰਚ ਕੌੜੀ ਨਹੀਂ ਹੁੰਦੀ ਜੀ, ਸਿਰਫ ਰੰਗਤ ਦਿੰਦੀ ਹੈ। ਇਹਨੂੰ ਆਪਾਂ ਦਰੜਾ ਠੰਡਾ ਕਰਕੇ ਨਾ ਮਿਕਸੀ 'ਚ ਦਰੜ ਜੇ ਲਵਾਂਗੇ ਸੌਂਫ ਤੇ ਜੀਰੇ ਨੂੰ। ਲਓ ਜੀ, ਕੜਕ ਦੀ ਆਵਾਜ਼ ਆ ਗਈ। ਆਪਾਂ ਹੁਣ ਇਹਨੂੰ ਕੱਢ ਲੈਂਦੇ ਹਾਂ। ਆਪਾਂ ਜੀ ਕੜਾਹੀ ਧਰ ਲਈ ਤੇ ਕੜਾਹੀ ਦੇ ਵਿੱਚ ਹੀ ਆਪਾਂ ਆਪਣੀ ਜਿਹੜੀ ਇਮਲੀ ਭਿਉਂਤੀ ਸੀ ਉਹਨੂੰ ਪਾ ਦਾਂਗੇ। ਇਹਨੂੰ ਆਪਾਂ ਹੋਰ ਪਾਣੀ ਪਾਵਾਂਗੇ। ਗੈਸ ਆਪਾਂ ਘੱਟ ਕਰਤਾ ਜੀ। ਲਓ ਜੀ, ਆਪਾਂ ਜਿਹੜਾ ਦੁਬਾਰਾ ਪਲਪ ਕੀਤਾ ਸੀਗਾ ਉਹਨੂੰ ਵੀ ਆਪਾਂ ਦੁਬਾਰਾ ਪੁਣ ਲੈਂਦੇ ਹਾਂ। ਇਹ ਤੁਸੀਂ ਤਿੰਨ ਵਾਰੀ ਜੀ ਹਲਕਾ ਹਲਕਾ ਪਾਣੀ ਪਾ ਕੇ ਇਸ ਤਰ੍ਹਾਂ ਇਹਨੂੰ ਕਰਨਾ। ਪਾਣੀ ਥੋੜਾ ਪਾਉਣਾ ਜੀ, ਜਦੋਂ ਤੁਹਾਨੂੰ ਲੱਗੇ ਵੀ ਹਾਂ ਹੁਣ ਪਲਪ, ਤਿੰਨ ਵਾਰੀ ਬਸ ਵਾਸ਼ ਕਰਕੇ ਪਾਵਾਂਗੇ। ਤਿੰਨ ਵਾਰੀ ਚ ਆਪਾਂ ਨੂੰ ਮਤਲਬ ਜਿਹੜਾ ਇਹਦਾ ਸਾਰਾ ਮਿਕਸਚਰ ਹੁੰਦਾ ਉਹ ਮਿਲ ਜਾਂਦਾ ਹੈ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਾਰਾ ਇਹਦੇ ਵਿੱਚ ਕੱਢ ਲਾਂਗੇ ਕੜਾਹੀ ਦੇ।
ਲਓ ਜੀ, ਹੁਣ ਆਪਾਂ ਤੀਜੀ ਵਾਰ ਧੋ ਕੇ ਪਾ ਰਹੇ ਹਾਂ ਇਮਲੀ ਦੇ ਪਲਪ ਨੂੰ। ਤਕਰੀਬਨ ਤਿੰਨ ਵਾਰੀ ਧੋਣ ਨਾਲ ਸਾਰਾ ਇਹ ਜਿਹੜਾ ਪਲਪ ਆਪਣਾ ਮਿਲ ਜਾਂਦਾ। ਹਰ ਵਾਰੀ ਪਾਣੀ ਥੋੜਾ ਪਾਉਣਾ ਜੀ ਤੇ ਉਹਨੂੰ ਮਸਲ ਕੇ ਬਸ ਸਾਰਾ ਕੱਢ ਲੈਣਾ। ਜਿੰਨਾ ਆਪਾਂ ਪਾਣੀ ਜ਼ਿਆਦਾ ਪਾਵਾਂਗੇ, ਉਨਾ ਹੀ ਆਪਾਂ ਨੂੰ ਇਮਲੀ ਬਣਾਉਣ ਤੇ ਵੱਧ ਟਾਈਮ ਲੱਗੂਗਾ। ਲਓ ਜੀ, ਇਸ ਤਰ੍ਹਾਂ ਇਹਦੇ ਚੋਂ ਆਪਾਂ ਨੂੰ ਆਹ ਸਾਰਾ ਬਾਹਰ ਨਿਕਲ ਗਿਆ। ਆਹ ਦੇਖੋ, ਆਪਾਂ ਸਾਰਾ ਪਹਿਲਾਂ ਇਸ ਤਰ੍ਹਾਂ ਸਾਰਾ ਨਿਕਲ ਜਾਂਦਾ ਬਾਹਰ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਵਧੀਆ ਵਧੀਆ ਵੀਡੀਓ ਦੇਖਣ ਨੂੰ ਮਿਲਣ। ਆਪਾਂ ਖਾਣ ਪੀਣ ਵਾਲੀਆਂ ਵੀਡੀਓ ਪਾਉਂਦੇ ਹੁੰਦੇ ਹਾਂ ਜੀ ਜ਼ਿਆਦਾਤਰ। ਬੈਲ ਵਾਲੇ ਬਟਨ ਨੂੰ ਨੱਪ ਲਿਓ ਤਾਂ ਜੋ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ ਸਕੇ। ਲਓ ਜੀ, ਆਪਾਂ ਇਸ ਤਰ੍ਹਾਂ ਨੱਪ ਕੇ ਸਾਰਾ ਕੱਢਤਾ। ਲਓ ਜੀ, ਹੁਣ ਆਪਾਂ ਇਹਨੂੰ ਪਕਾਵਾਂਗੇ। ਲਓ ਜੀ, ਆਪਾਂ ਹੁਣ ਪਾ ਰਹੇ ਹਾਂ ਗੁੜ। ਗੁੜ ਨੂੰ ਮੈਂ ਥੋੜਾ ਜਿਹਾ ਕੁੱਟ ਲਿਆ ਸੀ। ਜਿੰਨੀ ਕੁ ਆਪਣੀ ਇਮਲੀ ਹੁੰਦੀ ਹੈ, ਉਦੋਂ ਵੱਧ ਮਿੱਠਾ ਪਾਉਣਾ ਜੀ। ਘਰ ਦਾ ਗੁੜ ਸੀਗਾ ਜੀ, ਵਧੀਆ। ਆਪਾਂ ਗੁੜ ਤੇ ਖੰਡ ਦੋਨੋਂ ਚੀਜ਼ਾਂ ਪਾਵਾਂਗੇ। ਬਸ ਜਿੰਨੀ ਤੁਹਾਡੀ ਇਮਲੀ ਹੈ ਜੀ, ਮਿਕਸਚਰ ਹੈ ਤੁਹਾਡਾ, ਉਦੋਂ ਜ਼ਿਆਦਾ ਗੁੜ ਪਾਉਣਾ। ਬਾਕੀ ਮਿੱਠਾ ਜਿਹੜਾ ਜੀ ਆਪਾਂ ਚੈੱਕ ਕਰਕੇ, ਕੋਈ ਖੱਟਾ ਜ਼ਿਆਦਾ ਪਸੰਦ ਕਰਦਾ, ਕੋਈ ਮਿੱਠਾ ਜ਼ਿਆਦਾ ਪਸੰਦ ਕਰਦਾ, ਤੇ ਆਪਾਂ ਉਸ ਹਿਸਾਬ ਨਾਲ ਇਹਦੇ ਵਿੱਚ ਖੰਡ, ਗੁੜ ਆਪਦੀ ਮਰਜ਼ੀ ਨਾਲ ਜਿੰਨਾ ਮਰਜ਼ੀ ਪਾ ਸਕਦੇ ਹਾਂ ਜੀ। ਜੇ ਤੁਹਾਨੂੰ ਜ਼ਿਆਦਾ ਖੱਟੀ ਲੱਗਦੀ ਹੈ ਤਾਂ ਤੁਸੀਂ ਇਹਦੇ ਵਿੱਚ ਮਿੱਠਾ ਹੋਰ ਪਾ ਲਓ। ਜੇ ਤੁਹਾਨੂੰ ਉਸ ਤਰ੍ਹਾਂ ਹੀ ਸਹੀ ਲੱਗਦੀ ਹੈ ਤਾਂ ਤੁਸੀਂ ਮਿੱਠਾ ਰਹਿਣ ਦਿਓ। ਜੇ ਤੁਹਾਨੂੰ ਗੁੜ ਪਸੰਦ ਨਹੀਂ ਤਾਂ ਤੁਸੀਂ ਇਕੱਲੀ ਖੰਡ ਵੀ ਪਾ ਸਕਦੇ ਹੋ। ਆਪਾਂ ਖੰਡ ਤੇ ਗੁੜ ਦੋਨੇ ਚੀਜ਼ਾਂ ਪਾਵਾਂਗੇ।
ਲਓ ਜੀ, ਜਿੰਨਾ ਆਪਾਂ ਗੁੜ ਪਾਉਣਾ ਸੀ ਪਾਤਾ। ਇਹ ਜਦੋਂ ਹੁਣ ਗੁੜ ਪਾਵਾਂਗੇ, ਹੋਰ ਪਤਲਾ ਹੋ ਜਾਊਗਾ ਇਮਲੀ ਦਾ ਜਿਹੜਾ ਉਹ ਆ। ਪੱਕੂਗਾ, ਫੇਰ ਜਾ ਕੇ ਗਾੜਾ ਹੋਊਗਾ। ਤੇ ਆਪਾਂ ਥੋੜ੍ਹੀ ਜਿਹੀ ਖੰਡ ਵੀ ਪਾ ਦਿੰਦੇ ਹਾਂ। ਖੰਡ ਮੈਂ ਇੰਨੀ ਕੁ ਪਾਤੀ ਜੀ। ਬਸ ਹੁਣ ਇਹਨੂੰ ਪਕਾਵਾਂਗੇ। ਪਕਾਉਣ ਤੋਂ ਬਾਅਦ ਫਿਰ ਆਪਾਂ ਮਿੱਠਾ ਦੇਖ ਕੇ ਫਿਰ ਹੋਰ ਪਾ ਲਾਂਗੇ ਜੀ। ਇਹ ਹੁਣ ਪੂਰਾ ਗੈਸ ਤੇਜ਼ ਹੈ ਤੇ ਪੱਕਣ ਦਾਂਗੇ ਇਹਨੂੰ। ਹੁਣ ਆਪਾਂ ਇਹਦੇ ਵਿੱਚ ਮਿਰਚ ਤੇ ਕਸ਼ਮੀਰੀ ਮਿਰਚ, ਦੇਗੀ ਮਿਰਚ ਤੇ ਨਮਕ ਇਹ ਵੀ ਮਿਲਾ ਦਾਂਗੇ ਜੀ। ਨਮਕ ਵੀ ਜੇ ਤੁਹਾਨੂੰ ਘੱਟ ਲੱਗਿਆ ਤਾਂ ਤੁਸੀਂ ਪਾ ਸਕਦੇ ਹੋ। ਇਹਦੇ ਨਾਲ ਕਲਰ ਹੈ ਜਿਹੜਾ ਕਸ਼ਮੀਰੀ ਮਿਰਚ ਨਾਲ ਸੋਹਣਾ ਆਉਂਦਾ। ਜਿਵੇਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ, ਉਸ ਤਰ੍ਹਾਂ ਹੀ ਬਣਦੀ ਹੈ। ਘਰ ਦੇ ਵਿੱਚ ਬਣਾਈ ਚੀਜ਼ ਦੀ ਸਾਫ਼ ਸਫਾਈ ਤਾਂ ਬਹੁਤ ਹੁੰਦੀ ਹੈ। ਲਓ ਜੀ, ਆਪਣੀ ਸੌਸ ਬਣ ਕੇ ਹੋ ਗਈ ਰੈਡੀ। ਇਹ ਠੰਡੀ ਹੋ ਕੇ ਹੋਰ ਗਾੜ੍ਹੀ ਹੋ ਜੂ। ਤੇ ਆਪਾਂ ਇਹਦੇ 'ਚ ਪਾ ਦਾਂਗੇ, ਪਾਊਡਰ ਬਣਾ ਲਿਆ ਸੀ ਜੀ ਸੌਂਫ ਤੇ ਜੀਰੇ ਦਾ, ਥੋੜ੍ਹਾ ਜਿਹਾ ਆਪਾਂ ਇਹ ਪਾ ਦਾਂਗੇ, ਫਲੇਵਰ ਆਉਂਦੀ ਹੈ ਵਧੀਆ ਇਹਦੀ। ਠੰਡੀ ਕਰ ਲਾਂਗੇ ਹੁਣ ਇਹਨੂੰ ਬਸ।